ਸਤਿ ਸ੍ਰੀ ਅਕਾਲ ਵੀਰੋ ਤੇ ਭੈਣੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੇਰਾ ਚੈਨਲ Bebe de Rasoi ਵਿੱਚ ਆਪ ਦਾ ਸਵਾਗਤ ਹੈ। ਅੱਜ Bebe de Rasoi ਦੇ ਵਿੱਚ ਬਣਨ ਜਾ ਰਹੀਆਂ ਨੇ ਮਿੱਸੀਆਂ ਰੋਟੀਆਂ ਬਚੀ ਹੋਈ ਦਾਲ ਦੀਆਂ। ਤੇ ਆਪਣੇ ਕੋਲ ਮੂੰਗੀ ਛੋਲਿਆਂ ਦੀ ਦਾਲ ਬਚੀ ਹੋਈ ਸੀਗੀ ਤੇ ਆਪਾਂ ਮਿੱਸੀਆਂ ਰੋਟੀਆਂ, ਆਹ ਅੱਧੀ ਕੁ ਕੌਲੀ ਆਪਾਂ ਬੇਸਣ ਦੀ ਲੈਤੀ ਆ ਤੇ ਇੱਕ ਕੌਲੀ ਆਪਾਂ ਲੈਤੀ ਹੈਗੀ ਆਟੇ ਦੀ। ਇਹ ਆਪਾਂ ਬੇਸਣ ਤੇ ਆਟੇ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਰਲਾ ਲਾਂਗੇ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਛੋਟਾ ਪਿਆਜ਼ ਚੀਰਿਆ ਗਾ, ਦੋ ਹਰੀਆਂ ਮਿਰਚਾਂ ਚੀਰੀਆਂ ਨੇ ਤੇ ਨਾਲ ਆਪਾਂ ਅੱਧਾ ਕੁ ਚਮਚਾ ਨਮਕ ਦਾ ਪਾਵਾਂਗੇ। ਪਹਿਲਾਂ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਈਏ ਆਟੇ ਨੂੰ ਤੇ ਬੇਸਣ ਨੂੰ। ਤੇ ਇਹ ਆਪਣੀ ਛੋਟੀ ਫੈਮਿਲੀ ਹੈ, ਛੋਟੀ ਫੈਮਿਲੀ ਦੇ ਹਿਸਾਬ ਤੇ ਸਾਨੂੰ ਇਹ ਆਟਾ ਵਾਧੂ ਹੈਗਾ। ਤੁਸੀਂ ਵੱਡੀ ਫੈਮਿਲੀ ਆ, ਵੱਧ ਪਾ ਸਕਦੇ ਹੋ। ਤੇ ਆਹ ਇੱਕ ਆਪਾਂ ਜਿਹੜਾ ਪਿਆਜ਼ ਚੀਰਿਆ ਸੀ ਉਹ ਪਾਤਾ ਤੇ ਅੱਜ ਹਰੀ ਮਿਰਚ ਪਾਤੀ ਤੇ ਆਪਾਂ ਸਵਾਦ ਅਨੁਸਾਰ ਲੂਣ ਪਾਵਾਂਗੇ। ਜ਼ਿਆਦਾ ਨਹੀਂ ਪਾਉਣਾ ਲੂਣ, ਅਸੀਂ ਘੱਟ ਹੀ ਖਾਂਦੇ ਭੈਣੇ, ਆਪਦੇ ਹਿਸਾਬ ਨਾਲ ਪਾ ਲਿਓ ਤੁਸੀਂ। ਤੇ ਇਹਨਾਂ ਨੂੰ ਆਪਾਂ ਸਾਰਿਆਂ ਨੂੰ ਮਿਕਸ ਕਰ ਲਾਂਗੇ। ਮਿਕਸ ਕਰਨ ਤੋਂ ਬਾਅਦ 'ਚ ਹੁਣ ਆਪਣੇ ਕੋਲ ਜਿਹੜੀ ਦਾਲ ਆ ਆਪਾਂ ਇਹ ਪਾਵਾਂਗੇ। ਆਪਣਾ ਇਸੇ ਦਾਲ ਦੇ ਨਾਲ ਹੀ ਆਪਣਾ ਆਟਾ ਗੁੱਝ ਜਾਣਾ ਸਾਰਾ। ਆਹ ਦੇਖੋ, ਆਪਣੇ ਕੋਲ ਦਾਲ ਆ ਤੇ ਆਪਾਂ ਇਹ ਥੋੜ੍ਹੀ ਥੋੜ੍ਹੀ ਕਰਕੇ ਦਾਲ ਇਹਦੇ ਵਿੱਚ ਪਾਵਾਂਗੇ ਲੋੜ ਮੁਤਾਬਕ, ਜਿੰਨੀ ਆਪਾਂ ਨੂੰ ਲੋੜ ਹੋਈ ਉਨੀ ਦਾਲ ਪਾਵਾਂਗੇ। ਇਹ ਬਹੁਤ ਸਵਾਦ ਬਣਦੀਆਂ ਭੈਣੇ ਰੋਟੀਆਂ, ਤੁਸੀਂ ਘਰੇ ਬਣਾ ਕੇ ਦੇਖੋ ਜਿਹੜੀਆਂ ਭੈਣਾਂ ਨੇ ਬਣਾਈਆਂ ਨਹੀਂ। ਤੇ ਪਿੰਡਾਂ ਦੇ ਵਿੱਚ ਤਕਰੀਬਨ ਭੈਣਾਂ ਬਣਾਉਂਦੀਆਂ ਹੀ ਰਹਿੰਦੀਆਂ ਨੇਗੀਆਂ ਤੇ ਨਹੀਂ ਵੀ ਬਣਾਈਆਂ ਹੋਣੀਆਂ ਕਿਸੇ ਭੈਣ ਨੇ, ਬਚੀ ਹੋਈ ਦਾਲ ਤੋਂ ਫਾਇਦਾ ਲਿਆ ਕਰੋ ਭੈਣੇ। ਤੇ ਆਪਣੇ ਘਰਾਂ ਦੇ ਵਿੱਚ ਲੱਸੀ ਦਹੀਂ ਤਾਂ ਹੁੰਦਾ ਹੀ ਆ, ਤੇ ਲੱਸੀ ਨਾਲ, ਦਹੀਂ ਨਾਲ, ਮੱਖਣੀ ਦੇ ਨਾਲ, ਨਾਲ ਅਚਾਰ ਲੈ ਲਓ, ਚਟਣੀ ਬਣਾ ਲਓ, ਉਹਦੇ ਨਾਲ ਆਪਾਂ ਇਹ ਖਾ ਸਕਦੇ ਹਾਂ। ਬਹੁਤ ਸਵਾਦ ਲੱਗਦੀਆਂ, ਵੱਡਿਆਂ ਨੂੰ ਵੀ, ਛੋਟਿਆਂ ਨੂੰ ਵੀ, ਸਾਰਿਆਂ ਨੂੰ ਸਵਾਦ ਲੱਗਦੀਆਂ ਭੈਣੇ ਇਹ ਰੋਟੀਆਂ। ਤੇ ਇਹ ਬਣਾ ਲਿਆ ਕਰੋ ਹਫ਼ਤੇ 'ਚ ਇੱਕ ਦੋ ਵਾਰੀ ਤਾਂ ਲਾਜ਼ਮੀ, ਤੇ ਬਹੁਤ ਵਧੀਆ ਰਹਿੰਦੀਆਂ ਨੇ, ਕਿਉਂਕਿ ਨਾਲੇ ਮਿੱਸੀ ਰੋਟੀ ਹੋ ਜਾਂਦੀ ਹੈਗੀ ਤੇ ਵੀ ਸੁਬਾਹ ਸੁਬਾਹ ਨਾਸ਼ਤੇ ਦੇ ਵਿੱਚ ਵਧੀਆ ਲੱਗਦਾ ਪਰੌਂਠਾ ਬਣਿਆ ਹੋਇਆ ਤੇ ਬੇਸਣ ਦਾ ਤੇ ਆਟੇ ਦਾ। ਤੇ ਆਪਾਂ ਜਦੋਂ ਥੋੜ੍ਹੇ ਹਿਸਾਬ ਨਾਲ ਲੈਤਾ, ਅੱਧਾ ਕੁ ਕੌਲੀ ਬੇਸਣ ਦੀ ਲੈਤੀ ਹੈ, ਇੱਕ ਕੌਲੀ ਆਪਾਂ ਲੈਤੀ ਆਟੇ ਦੀ। ਤੇ ਆਪਾਂ ਲੋੜ ਮੁਤਾਬਕ ਇਹਦੇ ਵਿੱਚ ਦਾਲ ਪਾਵਾਂਗੇ। ਜ਼ਿਆਦਾ ਦਾਲ ਆਪਣੇ ਕੋਲ ਦਾਲ ਵੱਧ ਵਾ, ਆਟਾ ਆਪਣਾ ਥੋੜ੍ਹਾ ਗਾ।
ਫੈਮਿਲੀ ਦੇ ਹਿਸਾਬ ਨਾਲ ਹੀ ਭੈਣੇ ਬਣਾਉਂਦੇ ਆ ਚੀਜ਼ ਆਪਾਂ, ਫੈਮਿਲੀ ਛੋਟੀ ਆਪਣੀ ਤੇ ਸੁੱਖ ਨਾਲ ਭੈਣੇ ਰੋਟੀਆਂ ਵੀ ਥੋੜ੍ਹੀਆਂ ਹੀ ਖਾਂਦੇ ਹਾਂ ਅਸੀਂ, ਫੈਮਿਲੀ ਛੋਟੀ ਹੈ, ਰੋਟੀ ਵੀ ਥੋੜ੍ਹੀ ਖਾਂਦੇ ਹਾਂ। ਤੇ ਕਿਸੇ ਵੀਰ ਭਾਈ ਦੀ ਖੁਰਾਕ ਖੁੱਲ੍ਹੀ ਹੁੰਦੀ ਆ ਤੇ ਉਹ ਆਪਦੇ ਹਿਸਾਬ ਦੇ ਨਾਲ ਤੁਸੀਂ ਬਣਾ ਪਾ ਸਕਦੇ ਹੋ, ਆਟਾ ਲੈ ਸਕਦੇ ਹੋ, ਆਪਦੇ ਹਿਸਾਬ ਨਾਲ ਬੇਸਣ ਪਾ ਸਕਦੇ ਹੋ। ਤੇ ਦਾਲ ਜਿੰਨੀ ਤੁਹਾਡੀ ਬਚੀ ਹੋਈ, ਜਿੰਨੀ ਕੁ ਬਚੀ ਵੀ ਭਾਵੇਂ ਥੋੜ੍ਹੀ ਬਚੀ ਹੋਈ ਥੋੜ੍ਹੀ ਪਾ ਲਓ, ਪਾਣੀ ਪਾ ਕੇ ਆਟਾ ਗੁੰਨ ਲਓ, ਨਾਲ ਪਾਣੀ ਪਾ ਲਿਓ ਬਾਅਦ 'ਚ। ਤੇ ਟੈਸਟ ਤਾਂ ਭੈਣੇ ਜਿਹੜੇ ਆਪਾਂ ਵਿੱਚ ਪਿਆਜ਼ ਪਾਏ ਨੇ, ਮਿਰਚਾਂ ਪਾਈਆਂ ਨੇ, ਟੈਸਟ ਤਾਂ ਉਹਨਾਂ ਨੇ ਦੇਣਾ ਤੇ ਉਹਨਾਂ ਦਾ ਟੈਸਟ ਬਹੁਤ ਵਧੀਆ ਆਊਗਾ। ਤੁਸੀਂ ਆਪਾਂ ਸਾਰਾ ਤੁਹਾਨੂੰ ਆਟਾ ਗੁੰਨ ਕੇ ਦਿਖਾਉਣੇ ਆ, ਫਿਰ ਆਪਾਂ 10 ਮਿੰਟ ਲਈ ਇਹਨੂੰ ਰੈਸਟ 'ਤੇ ਰੱਖਾਂਗੇ। ਚੰਗੀ ਤਰ੍ਹਾਂ ਗੁੰਨ ਲਈਏ ਆਪਾਂ ਆਟਾ। ਦੇਖੋ ਭੈਣੇ, ਆਪਣਾ ਆਟਾ ਬਿਲਕੁਲ ਠੀਕ ਹੋ ਗਿਆ ਤੇ ਹੁਣ ਆਪਾਂ ਇਹਦੇ ਉੱਤੇ ਥੋੜ੍ਹਾ ਜਿਹਾ ਦੇਸੀ ਘਿਓ ਲਾ ਕੇ 5-7 ਮਿੰਟ ਦੇ ਲਈ ਇਹਨੂੰ ਰੈਸਟ 'ਤੇ ਰੱਖਾਂਗੇ। ਫਿਰ ਇਹਦੇ 'ਤੇ ਦੁਬਾਰੇ ਮੁੱਕੀ ਦੇ ਕੇ ਫਿਰ ਆਪਾਂ ਪਰੌਂਠਾ ਬਣਾ ਤਿਆਰ ਕਰਾਂਗੇ ਤੇ ਫਿਰ ਤੁਹਾਨੂੰ ਦਿਖਾਉਣੇ ਆ ਅੱਗੇ। ਦੇਖਿਓ ਤੁਸੀਂ, ਬਹੁਤ ਜਲਦੀ ਬਹੁਤ ਵਧੀਆ ਬਣ ਕੇ ਤਿਆਰ ਹੁੰਦਾ ਭੈਣੇ ਇਹ। ਤੁਸੀਂ ਜ਼ਰੂਰ ਬਣਾਇਆ ਕਰੋ ਘਰ ਦੇ ਵਿੱਚ ਵਾਧੂ ਦਾਲ ਦਾ। ਆਹ ਦੇਖੋ ਭੈਣੇ, ਆਪਾਂ ਇਹਨੂੰ ਦੁਬਾਰੇ ਮੁੱਕੀ ਦੇ ਲਈ, ਘਿਓ ਲਾਇਆ ਹੋਇਆ ਸੀਗਾ, ਇਹਨੂੰ ਆਪਾਂ ਦੁਬਾਰੇ ਮੁੱਕੀ ਦੇ ਲਈ ਤੇ ਦੇਖੋ ਕਿੰਨਾ ਸੋਹਣਾ ਬਣ ਗਿਆ ਆਪਣਾ ਆਟਾ, ਕੂਲਾ ਕੂਲਾ ਬਣ ਗਿਆ। ਤੇ ਹੁਣ ਆਪਾਂ ਬਣਾਉਣੇ ਆ ਪਰੌਂਠਾ। ਗੰਨੀ ਕਰਦੇ ਆ, ਫਿਰ ਆਪਾਂ ਪਰੌਂਠਾ ਬਣਾਉਣੇ ਆ। ਤੇ ਤੁਸੀਂ ਦੇਖੀ ਚੱਲਿਓ ਪਰੌਂਠਾ ਬਣਦਾ। ਥੋੜ੍ਹੇ ਜਿਹੇ ਭੈਣੇ ਮੋਟੇ ਪਰੌਂਠੇ ਹੁੰਦੇ ਨੇ, ਪਤਲੇ ਪਰੌਂਠੇ ਇਹ ਸਵਾਦ ਨਹੀਂ ਲੱਗਦੇ। ਆਪਣੀ ਰੋਟੀ ਦੇ ਨਾਲੋਂ ਇਹ ਥੋੜ੍ਹਾ ਜਿਹਾ ਤੁਸੀਂ ਮੋਟਾ ਹੀ ਰੱਖਿਓ ਤੇ ਫਿਰ ਇਹ ਟੇਸਟੀ ਬਣਦਾ ਗਾ ਤੇ ਪੋਲਾ ਪੋਲਾ ਬਹੁਤ ਵਧੀਆ ਬਣਦਾ ਗਾ। ਤੇ ਆਹ ਵੇਖੋ, ਇੰਨਾ ਕੁ ਤੁਸੀਂ ਰੱਖ ਸਕਦੇ ਹੋਗੇ। ਤੇ ਆਪਾਂ ਇਹਦੇ 'ਚ ਘਿਓ ਲਾਉਣੇ ਹੈਗੇ ਤੇ ਪਰੌਂਠਾ ਬਣਾਉਣੇ ਆ ਆਪਾਂ। ਤਿੰਨ ਖੁੰਝੀ ਬਣਾਵਾਂਗੇ ਪਰੌਂਠੇ ਆਪਾਂ। ਮੈਂ ਆਮ ਪਰੌਂਠੇ ਤਿੰਨ ਖੁੰਝੀ ਬਣਾਉਣੀ ਆ। ਮੈਂ ਜਿਹੜੇ ਸਟਾਈਲ ਦੇ ਨਾਲ ਆਪਣੇ ਘਰੇ ਦਾਲ ਸਬਜ਼ੀ ਸਭ ਕੁਛ ਜਿਹੜੇ ਸਟਾਈਲ ਦੇ ਨਾਲ ਘਰੇ ਬਣਾਉਣੀ ਆ, ਮੈਂ ਉਸੇ ਸਟਾਈਲ ਦੇ ਨਾਲ ਹੀ ਤੁਹਾਨੂੰ ਦੱਸਦੀ ਹਾਂ। ਤੇ ਮੈਂ ਕੋਈ ਵੀਡੀਓ ਦੇ ਵਿੱਚ ਸ਼ੋਅ ਨਹੀਂ ਕਰਦੀ ਗੀ, ਜਿਸ ਤਰ੍ਹਾਂ ਅਸੀਂ ਘਰੇ ਖਾਣਾ ਖਾਂਦੇ ਹਾਂ ਮੈਂ ਉਸੇ ਤਰ੍ਹਾਂ ਹੀ ਤੁਹਾਨੂੰ ਦਿਖਾਉਣੇ ਆ। ਤੇ ਕੋਈ ਵੀਡੀਓ ਦੇ ਲਈ ਸਪੈਸ਼ਲ ਚੀਜ਼ ਨਹੀਂ ਤਿਆਰ ਕਰਦੀ ਮੈਂ, ਤੇ ਸਿਰਫ ਬਸ ਜਿਵੇਂ ਅਸੀਂ ਘਰੇ ਖਾਂਦੇ ਹਾਂ ਉਵੇਂ ਦਿਖਾਉਣੇ ਆ। ਤੇ ਆ ਬਸ ਪਰੌਂਠਾ ਤਿਆਰ ਬਣ ਕੇ ਤਵੇ ਤੇ। ਐਸੇ ਤਰ੍ਹਾਂ ਆਪਾਂ ਹੁਣ ਇਹਦੇ 'ਤੇ ਆਪਾਂ ਬਰਸ਼ ਦੀ ਮਦਦ ਦੇ ਨਾਲ ਥੋੜ੍ਹਾ ਥੋੜ੍ਹਾ ਘਿਓ ਲਾ ਦਾਂਗੇ। ਦੇਖੋ, ਲਾਤਾ ਇੱਕ ਪਾਸਾ ਤੇ ਆਪਾਂ ਪਾਸਾ ਬਦਲ ਦਿੰਦੇ ਹਾਂ ਤੇ ਹੁਣ ਆਪਾਂ ਇਸ ਪਾਸੇ ਲਾ ਦਿੰਦੇ ਹਾਂ।
ਇਹ ਬੁਰਸ਼ ਦੇ ਨਾਲ ਭੈਣੇ ਘਿਓ ਹਿਸਾਬ ਦਾ ਹੀ ਲੱਗਦਾ, ਵਧੀਆ ਹੀ ਲੱਗਦਾ। ਤੇ ਦਾ ਦੇਸੀ ਘਿਓ ਦੇ ਵਿੱਚ ਬਣਾਉਣੇ ਭੈਣੇ ਆਪਾਂ ਤਾਂ, ਤੇ ਤੁਸੀਂ ਕਿਸੇ ਮਰਜ਼ੀ ਘਿਓ ਦੇ ਵਿੱਚ ਬਣਾ ਸਕਦੇ ਹੋ, ਰਿਫਾਇੰਡ 'ਚ ਬਣਾ ਸਕਦੇ ਹੋ। ਤੇ ਡਾਲਡਾ ਤਾਂ ਭੈਣੇ ਨਾ ਹੀ ਵਰਤਿਆ ਕਰੋ ਤਾਂ ਵਧੀਆ, ਤੇ ਰਿਫਾਇੰਡ ਵੀ ਮਾੜਾ ਹੀ ਆ ਭੈਣੇ। ਤੇ ਮੱਖਣੀ ਦੇ ਨਾਲ ਬਣਾ ਸਕਦੇ ਹੋ, ਦੇਸੀ ਘਿਓ ਦੇ ਨਾਲ ਬਣਾ ਸਕਦੇ ਹੋ। ਇਹ ਤੁਸੀਂ ਪਰੌਂਠੇ ਕਿਸੇ ਨਾਲ ਵੀ ਬਣਾ ਸਕਦੇ ਹੋ, ਕਿਸੇ ਚੀਜ਼ ਦੇ ਨਾਲ ਵੀ ਖਾ ਸਕਦੇ ਹੋ। ਇਹਨਾਂ ਨੂੰ ਭਾਵੇਂ ਇਸੇ ਤਰ੍ਹਾਂ ਇਕੱਲਿਆਂ ਨੂੰ ਚਾਹ ਨਾਲ ਵੀ ਖਾ ਲਓ। ਜੇ ਤੁਹਾਡੇ ਘਰੇ ਨਹੀਂ ਹੈਗੇ ਦਹੀਂ, ਲੱਸੀ, ਮੱਖਣੀ, ਤੇ ਤੁਸੀਂ ਇਹਨੂੰ ਇਸ ਤਰ੍ਹਾਂ ਹੀ ਚਾਹ ਦੇ ਨਾਲ ਵੀ ਖਾ ਸਕਦੇ ਹੋ। ਇਹ ਇਕੱਲੀ ਚਾਹ ਦੇ ਨਾਲ ਵੀ ਬਹੁਤ ਟੇਸਟੀ ਬਣਦੇ ਨੇ, ਲੱਗਦੇ ਨੇ ਆਪਾਂ ਨੂੰ ਖਾਣ ਨੂੰ। ਤੇ ਆਹ ਦੇਖੋ, ਆਪਣਾ ਪਰੌਂਠਾ ਇੱਕ ਬਣ ਕੇ ਤਿਆਰ ਆ ਤੇ ਇਹ ਆਪਾਂ ਲਾਹ ਦਿੰਨੇ ਆ। ਆਹ ਦੇਖੋ ਕਿੰਨਾ ਵਧੀਆ ਬਣਿਆ ਗਾ। ਦੇਖੋ ਪਰੌਂਠੇ ਦੀ ਸ਼ੇਪ ਕਿੰਨੀ ਵਧੀਆ ਆਈ ਹੈ। ਤੇ ਇਸ ਹਿਸਾਬ ਦੀ ਆਪਾਂ ਹੁਣ ਦੂਜਾ ਪਰੌਂਠਾ ਪਾ ਦਿੰਦੇ ਤਵੇ ਤੇ। ਆਹ ਦੇਖੋ ਭੈਣੇ, ਆਪਣੀ ਥਾਲੀ ਬਿਲਕੁਲ ਰੈਡੀ ਹੋ ਗਈ। ਤੇ ਤੁਸੀਂ ਇਸੇ ਤਰ੍ਹਾਂ ਹੀ ਘਰੇ ਬਣਾ ਕੇ ਦੇਖਿਓ ਤੇ ਫਿਰ ਮੈਨੂੰ ਸੋਹਣੇ ਸੋਹਣੇ ਕਮੈਂਟ ਕਰਿਓ। ਤੇ ਆਪਣਾ ਚੈਨਲ ਬੇਬੇ ਦੀ ਰਸੋਈ ਦੇ ਉੱਤੇ ਭੈਣੇ ਤੁਸੀਂ ਡੇਲੀ 9 ਵਜੇ ਸਵੇਰੇ ਵੀਡੀਓ ਆਉਂਦੀ ਹੈਗੀ, ਤੇ ਘੰਟੀ ਦਾ ਬਟਨ ਦਬਾ ਲਿਓ, ਸਬਸਕ੍ਰਾਈਬ ਕਰ ਲਿਓ ਤੇ ਸ਼ੇਅਰ ਕਰ ਦਿਓ। ਤੇ ਇਹ ਆਪਣੇ ਭੈਣੇ ਬੇਸਣ ਤੇ ਆਟੇ ਦੇ ਪਰੌਂਠੇ ਨੇਗੇ। ਇਹਦੇ ਵਿੱਚ ਆਪਾਂ ਪਾਇਆ ਗਾ, ਤੁਹਾਨੂੰ ਦੇਸੀ ਦੇਖਿਆ ਹੀ ਤੁਸੀਂ, ਸਾਰੀ ਵੀਡੀਓ ਸਾਰੇ ਧੁਰ ਤੱਕ ਦੇਖਿਓ। ਆਪਾਂ ਪਿਆਜ਼ ਤੇ ਮਿਰਚਾਂ ਪਾਈਆਂ ਨੇ ਤੇ ਵਿੱਚ ਦਾਲ ਪਾਈ ਹੈ ਛੋਲੇ ਮੂੰਗੀ ਦੀ। ਤੇ ਇਹ ਇਸ ਤਰ੍ਹਾਂ ਕਰਕੇ ਆਪਾਂ ਥਾਲੀ ਤਿਆਰ ਕਰ ਲਈ ਤੇ ਹੁਣ ਆਪਾਂ ਖਾਂਦੇ ਆ। ਤੇ ਡੇਲੀ ਬਣੇ ਵੀਡੀਓ ਆਪਣੀ 9 ਵਜੇ ਆਉਂਦੀ ਆ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਘੰਟੀ ਦਾ ਬਟਨ ਦਬਾ ਲਿਓ, ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾਇਆ ਕਰੇ। ਹਰ ਰੋਜ਼ 9 ਵਜੇ ਆਪਣੀ ਵੀਡੀਓ ਆਉਂਦੀ ਆ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਆ। ਤੇ ਬਸ ਮਿਲਦੇ ਆ ਭੈਣੇ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਦੇ ਨਾਲ। ਤਬ ਤੱਕ ਲਈ ਸਤਿ ਸ੍ਰੀ ਅਕਾਲ।